ਸਤਿ ਸ੍ਰੀ ਅਕਾਲ ਜੀ ਦੋਸਤੋ, ਜੇ ਤੁਸੀਂ ਲੰਬੇ ਲੰਬੇ ਸਫ਼ਰ ਕਰਨਾ ਚਾਹੁੰਦੇ ਹੋ ਤੇ ਲੰਮੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਤੰਦਰੁਸਤ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਕੌੜ ਤੁੰਮਿਆਂ ਦੀ ਪੰਜੀਰੀ ਹੈ ਜਿਹੜੀ ਇਹ ਤੁਹਾਡੇ ਵਾਸਤੇ ਵਰਦਾਨ ਹੋ ਸਕਦੀ ਹੈ, ਤੁਹਾਡੇ ਵਾਸਤੇ ਸੰਜੀਵਨੀ ਬੂਟੀ ਹੋ ਸਕਦੀ ਹੈ। ਪੈਰਾਂ ਤੋਂ ਲੈ ਕੇ ਸਿਰ ਤੱਕ ਹਰ ਬਿਮਾਰੀ ਦਾ ਰਾਮਬਾਣ ਇਲਾਜ ਹੈ ਇਹ। ਜੇ ਤੁਸੀਂ ਇਹ ਖਾਓਗੇ ਤੇ ਲੰਮੀ ਜ਼ਿੰਦਗੀ ਜਿਓਗੇ ਤੇ ਫਿਰ ਲੰਮੇ ਲੰਮੇ ਸਫ਼ਰ ਕਰਨ ਦੇ ਕਾਬਿਲ ਵੀ ਹੋ ਜਾਓਗੇ। ਕੌੜ ਤੁੰਮਿਆਂ ਦੀ ਪੰਜੀਰੀ ਬਣਾਉਣ ਵਾਸਤੇ ਜਿਹੜਾ ਸਮਾਨ ਆ ਉਹ ਇਸ ਤਰ੍ਹਾਂ ਦਾ ਹੈ। ਤਕਰੀਬਨ ਦੋ ਛੋਟੇ ਛੋਟੇ ਕੌੜ ਤੁੰਮੇ ਲੈ ਲੈਣੇ ਆ, ਸਵਾ ਕਿਲੋ ਸ਼ੱਕਰ ਲੈ ਲੈਣੀ ਹੈ, ਇੱਕ ਕਿਲੋ ਸਰ੍ਹੋਂ ਦਾ ਤੇਲ ਲੈ ਲੈਣਾ ਤੇ ਇੱਕ ਕਿਲੋ ਹੀ ਤੁਸੀਂ ਛੋਲਿਆਂ ਦੇ ਦਾਣੇ, ਭੁੱਜੇ ਛੋਲਿਆਂ ਦੇ ਦਾਣੇ ਜਿਨ੍ਹਾਂ ਦੇ ਉੱਤੇ ਛਿਲਕੇ ਨਾ ਹੋਣ, ਤੇ ਬਾਕੀ ਜਿਹੜੇ ਡਰਾਈ ਫਰੂਟ ਵਗੈਰਾ ਲੈਣੇ ਆ ਉਹ ਆਪਣੀ ਮਰਜ਼ੀ ਦੇ ਅਨੁਸਾਰ ਔਰ ਆਪਣੇ ਟੇਸਟ ਦੇ ਅਨੁਸਾਰ ਲੈ ਲੈਣੇ ਆ ਜੀ। ਜਿਹੜੇ ਆਪਾਂ ਭੁੱਜੇ ਹੋਏ ਛੋਲੇ ਲਏ ਸੀ ਉਹਨਾਂ ਨੂੰ ਤੁਸੀਂ ਮਿਕਸੀ ਦੇ ਵਿੱਚ ਪਾ ਕੇ ਬਿਲਕੁਲ ਉਹਨਾਂ ਨੂੰ ਬਰੀਕ ਬਰੀਕ ਪੀਸ ਲੈਣਾ ਹੈ ਤੇ ਪਾਸੇ ਰੱਖ ਲੈਣਾ ਹੈ। ਤੇ ਸਰ੍ਹੋਂ ਦਾ ਤੇਲ ਜਦੋਂ ਬਿਲਕੁਲ ਗਰਮ ਹੋ ਜਾਵੇ, ਭਾਫਾਂ ਛੱਡਣੀਆਂ ਸ਼ੁਰੂ ਕਰ ਦੇਵੇ, ਤੇ ਉਦੋਂ ਫਿਰ ਉਹਦੇ ਵਿੱਚ ਤੁਸੀਂ ਜਿਹੜੇ ਕੌੜ ਤੁੰਮੇ ਆ ਉਹ ਛੋਟੇ ਛੋਟੇ ਕੱਟੇ ਹੋਏ ਆ, ਜਿਸ ਤਰ੍ਹਾਂ ਆਪਾਂ ਕਿਸੇ ਸਬਜ਼ੀ ਦੇ ਪੀਸ ਕਰਦੇ ਆ ਉਸ ਤਰ੍ਹਾਂ ਪੀਸ ਉਹਦੇ ਕਰਕੇ ਕੌੜ ਤੁੰਮੇ ਦੇ ਤੁਸੀਂ ਉਹਦੇ ਵਿੱਚ ਉਹਨੂੰ ਤੇਲ ਦੇ ਵਿੱਚ ਪਾ ਲੈਣਾ ਤੇ ਲਗਾਤਾਰ ਲਗਾਤਾਰ ਉਹਨੂੰ ਹਿਲਾਉਂਦੇ ਜਾਣਾ, ਹਿਲਾਉਂਦੇ ਜਾਣਾ, ਤੇ ਜਦੋਂ ਬਿਲਕੁਲ ਉਹ ਕਾਲੇ ਹੋ ਜਾਣ, ਕਾਲੇ ਹੋ ਕੇ ਥੱਲੇ ਬੈਠ ਜਾਣ ਬੀਜ ਵੀ ਕੌੜ ਤੁੰਮੇ ਦੇ, ਤੇ ਸਾਰਾ ਕੌੜ ਤੁੰਮਾ ਜਿਹੜਾ ਉਹ ਕਾਲਾ ਹੋ ਜਾਵੇ ਜਦੋਂ ਬਿਲਕੁਲ, ਉਦੋਂ ਤੁਸੀਂ ਅੱਗ ਬੰਦ ਕਰ ਦੇਣੀ ਹੈ ਤੇ ਛਾਨਣੀ ਦੇ ਨਾਲ ਉਹ ਸਾਰੇ ਕੌੜ ਤੁੰਮੇ ਸਮੇਤ ਬੀਜ ਦੇ ਹਰ ਚੀਜ਼ ਦੇ ਉਹਨੂੰ ਬਾਹਰ ਕੱਢ ਲੈਣਾ ਤੇ ਉਹ ਸਾਰੇ ਤੇਲ ਨੂੰ ਇੱਕਦਮ ਕਿਸੇ ਛਾਨਣੀ ਦੇ ਵਿੱਚ ਛਾਣ ਕੇ ਦੁਬਾਰਾ ਫੇਰ ਕੜਾਹੀ ਦੇ ਵਿੱਚ ਪਾ ਕੇ ਉਹਦੇ ਵਿੱਚ ਫਿਰ ਤੁਸੀਂ ਜਿਹੜੇ ਛੋਲਿਆਂ ਦੇ ਦਾਣੇ ਆਪਾਂ ਪੀਸ ਕੇ ਰੱਖੇ ਹੋਏ ਸੀ ਉਹ ਪਾ ਦੇਣੇ ਆ ਤੇ ਉਹਨਾਂ ਨੂੰ ਦੋ ਚਾਰ ਮਿੰਟ ਲਈ ਜਾਂ ਜ਼ਿਆਦਾ ਤੋਂ ਜ਼ਿਆਦਾ ਪੰਜ ਮਿੰਟ ਲਈ ਉਹਨੂੰ ਭੁੰਨਣਾ ਤੇ ਜਦੋਂ ਉਹ ਬਿਲਕੁਲ ਰੰਗ ਬਦਲ ਜਾਣ, ਸੁਨਹਿਰੀ ਰੰਗ ਦੇ ਹੋ ਜਾਣ, ਤੇ ਫਿਰ ਤੁਸੀਂ ਉਹਦੇ ਵਿੱਚ ਸ਼ੱਕਰ ਪਾ ਦੇਣੀ ਹੈ। ਤੇ ਸ਼ੱਕਰ ਪਾਉਣ ਤੋਂ ਬਾਅਦ ਤੁਹਾਡੀ ਪੰਜੀਰੀ ਹੈ ਜਿਹੜੀ ਉਹ ਤਿਆਰ ਹੈ। ਇਹਨੂੰ ਮਿਕਸ ਕਰ ਦੇਣਾ ਤੁਸੀਂ ਸ਼ੱਕਰ ਨੂੰ ਤੇ ਪੰਜੀਰੀ ਨੂੰ, ਤੇ ਉਸ ਤੋਂ ਬਾਅਦ ਡਰਾਈ ਫਰੂਟ ਆਪਣੀ ਮਰਜ਼ੀ ਦੇ ਅਨੁਸਾਰ ਜਿੰਨਾ ਮਰਜ਼ੀ ਪਾ ਲਓ ਤੇ ਫਿਰ ਇਹਨੂੰ ਠੰਡਾ ਕਰਕੇ ਇਹਦੀਆਂ ਟਿੱਕੀਆਂ ਕੱਟ ਲਓ, ਇਹਦੀਆਂ ਪਿੰਨੀਆਂ ਵੱਟ ਲਓ ਤੇ ਜਾਂ ਫਿਰ ਵੈਸੇ ਹੀ ਚਮਚੇ ਨਾਲ ਖਾਓ, ਤੁਹਾਡੀ ਮਰਜ਼ੀ ਹੈ। ਪਰ ਇਹ ਯਾਦ ਰੱਖਣਾ ਕਿ ਇਹ ਪਿੰਨੀ ਜਾਂ ਇਹ ਟਿੱਕੀ ਹੈ ਜਿਹੜੀ ਦਰਮਿਆਨੇ ਦਰਜੇ ਦੀ, ਇਹ ਸਿਰਫ ਇੱਕ ਖਾਣੀ ਹੈ ਇੱਕ ਦਿਨ ਦੇ ਵਿੱਚ, ਜ਼ਿਆਦਾ ਨਹੀਂ ਖਾਣੀ। ਤੇ ਕਈ ਵਾਰੀ ਇਹ ਹੁੰਦਾ ਕਿ ਪੰਜੀਰੀ ਥੋੜ੍ਹੀ ਜਿਹੀ ਕੌੜੀ ਲੱਗਦੀ ਹੈ ਤੇ ਇਹਦੇ ਵਿੱਚ ਖੋਆ ਮਿਲਾ ਲਓ, ਇਹਦੇ ਵਿੱਚ ਛੋਲਿਆਂ ਦੇ ਦਾਣੇ ਹੋਰ ਮਿਲਾ ਲਓ ਪੀਸ ਕੇ, ਖਾਓ ਤੇ ਆਪਣੀ ਸਿਹਤ ਬਣਾਓ ਤੇ ਸਾਨੂੰ ਯਾਦ ਫਰਮਾਓ।